ਪੰਜਾਬ 'ਚ ਦਿਨੋ-ਦਿਨ ਵੱਧ ਰਹੇ ਚਿੱਟੇ ਕਾਰਨ ਹੋ ਰਹੀਆਂ ਮੌਤਾਂ ਤੋਂ ਪ੍ਰਭਾਵਿਤ ਹੋ ਕੇ ਹੁਣ ਪਿੰਡਾਂ ਦੇ ਲੋਕ ਖੁਦ ਚਿੱਟੇ ਦੇ ਖਿਲਾਫ ਡਟਦੇ ਹੋਏ ਨਜ਼ਰ ਆ ਰਹੇ ਨੇ। ਆਪਣੇ ਪਿੰਡਾਂ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਆਪਣੇ ਪੱਧਰ ਤੇ ਕਮੇਟੀਆਂ ਬਣਾ ਕੇ ਚਿੱਟੇ ਦਾ ਖਾਤਮਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹੀ ਇੱਕ ਮਿਸਾਲ moga ਜ਼ਿਲ੍ਹਾ ਦੇ ਪਿੰਡ ਮਾਹਲਾ ਕਲਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕੁਝ ਸਮਾਂ ਪਹਿਲਾਂ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਚਿੱਟੇ ਨਸ਼ੇ ਦੇ ਖਿਲਾਫ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਲਈ ਨਸ਼ਾ ਮੁਕਤ ਕਮੇਟੀ ਬਣਾਈ ਗਈ। ਇਸ ਕਮੇਟੀ ਦੇ ਵੱਲੋਂ ਜਿੱਥੇ ਸਭ ਤੋਂ ਨਸ਼ਾ ਕਰਨ ਵਾਲੇ ਨੌਜਵਾਨਾਂ ਦਾ ਨਸ਼ਾ ਛੁਡਵਾਇਆ ਗਿਆ, ਉਸ ਤੋਂ ਦੂਸਰੇ ਪਾਸੇ ਬਾਹਰਲੇ ਪਿੰਡਾਂ ਤੋਂ ਆ ਕੇ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਦੇ ਨਾਲ ਪਹਿਰਾ ਦਿੰਦਿਆਂ ਉਹਨਾਂ ਦਾ ਵੀ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਤੇ ਸਖਤ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਨਤੀਜੇ ਦੇ ਵਜੋਂ ਅੱਜ ਇਹ ਪਿੰਡ ਹਰ ਤਰ੍ਹਾਂ ਦੇ ਚਿੱਟੇ ਵਰਗੇ ਨਸ਼ੇ ਤੋਂ ਮੁਕਤ ਹੋਇਆ ਨਜ਼ਰ ਆ ਰਿਹਾ ਹੈ।
ਤੇ ਜਿਹੜੀ ਨਸ਼ਾ ਛਡਾਊ ਕਮੇਟੀ ਹੈ, ਅਤੀ ਧੰਨਵਾਦ ਕਰਦਾ ਕਿ ਉਹਨਾਂ ਨੇ, ਨੌਜਵਾਨਾਂ ਨੇ ਸਾਡਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ, ਲੰਮੀ ਫਟੀਕ ਕਰਕੇ ਨਸ਼ੇ ਨੂੰ ਖਤਮ ਕੀਤਾ। ਕਿਉਂਕਿ ਨਸ਼ਾ ਵੇਚਣ ਵਾਲੇ ਚਲੋ 5-7 ਬੰਦੇ ਹੁੰਦੇ ਆ ਹਰ ਪਿੰਡ ਦੇ ਵਿੱਚ, ਪਰ ਖਾਣ ਵਾਲੇ ਬਹੁਤ ਸੀ। ਜਿੱਥੇ ਨਸ਼ਾ ਵੇਚਣ ਵਾਲੇ ਹਟ ਗਏ, ਉੱਥੇ ਜਿਹੜੇ ਨਸ਼ਾ ਖਾਣ ਵਾਲੇ ਸੀ ਉਹਨਾਂ ਤੇ ਬਹੁਤ ਵੱਡਾ ਸੁਧਾਰ ਹੋਇਆ। ਤੇ ਉਹ ਸਾਰਾ ਸਿਹਰਾ ਜਿਹੜਾ ਇਸ ਕਮੇਟੀ ਨੂੰ ਜਾਂਦਾ। ਇਸ ਕਮੇਟੀ ਦਾ ਸਾਥ ਵੀ ਸਾਰੇ ਪਿੰਡ ਨੇ ਦਿੱਤਾ, ਇੱਕ ਇੱਕ ਨਾਗਰਿਕ ਨੇ, ਪਿੰਡ ਦੇ ਵਸਨੀਕ ਨੇ, ਹਰ ਇੱਕ ਨੇ ਕਮੇਟੀ ਦਾ ਸਾਥ ਦਿੱਤਾ ਤੇ ਕਮੇਟੀ ਨੇ ਵੀ ਸਾਰੇ ਨਗਰ ਨੂੰ ਮੂਹਰੇ ਲਾ ਕੇ ਰੱਖਿਆ। ਤੇ ਜਿੰਨੇ 30-35 ਮੁੰਡੇ ਆ ਕੰਮ ਕਰਨ ਵਾਲੇ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਨਗਰ ਵੱਲੋਂ, ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ। ਤੇ ਤਾਂ ਹੀ ਅੱਜ ਇਸ ਕਮੇਟੀ ਨੂੰ ਸਨਮਾਨ ਕਰਨ ਦਾ ਜਿਹੜਾ ਪ੍ਰੋਗਰਾਮ ਸੀ ਉਹ ਲਿਖਿਆ ਗਿਆ ਸੀ। ਸਾਰੀ ਕਮੇਟੀ ਨੂੰ ਸਨਮਾਨ ਕੀਤਾ ਤੇ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਤੇ ਸਾਰੀ ਕਮੇਟੀ ਦਾ ਫਿਰ ਧੰਨਵਾਦ ਕਰਦਾ ਕਿ ਸਾਰੀ ਕਮੇਟੀ ਨੇ ਜਿਹੜਾ ਇੰਨਾ ਲੰਮਾ ਆਪਦਾ ਕੰਮ ਛੱਡ ਕੇ ਇੱਕੋ ਕੰਮ ਤੇ ਹੋ ਗਏ ਕਿ ਨਸ਼ਾ ਪਿੰਡ ਚੋਂ ਖਤਮ ਕਰਨਾ, ਤੇ ਇਹਨਾਂ ਨੇ ਨਸ਼ਾ ਖਤਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਮੱਲ ਸਾਹਿਬ।
ਪੰਜਾਬ 'ਚ ਦਿਨੋ-ਦਿਨ ਵੱਧ ਰਹੇ ਚਿੱਟੇ ਕਾਰਨ ਹੋ ਰਹੀਆਂ ਮੌਤਾਂ ਤੋਂ ਪ੍ਰਭਾਵਿਤ ਹੋ ਕੇ ਹੁਣ ਪਿੰਡਾਂ ਦੇ ਲੋਕ ਖੁਦ ਚਿੱਟੇ ਦੇ ਖਿਲਾਫ ਡਟਦੇ ਹੋਏ ਨਜ਼ਰ ਆ ਰਹੇ ਨੇ। ਆਪਣੇ ਪਿੰਡਾਂ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਆਪਣੇ ਪੱਧਰ ਤੇ ਕਮੇਟੀਆਂ ਬਣਾ ਕੇ ਚਿੱਟੇ ਦਾ ਖਾਤਮਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਅਜਿਹੀ ਇੱਕ ਮਿਸਾਲ moga ਜ਼ਿਲ੍ਹਾ ਦੇ ਪਿੰਡ ਮਾਹਲਾ ਕਲਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੇ ਕੁਝ ਸਮਾਂ ਪਹਿਲਾਂ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਚਿੱਟੇ ਨਸ਼ੇ ਦੇ ਖਿਲਾਫ ਪਿੰਡ ਨੂੰ ਨਸ਼ਾ ਮੁਕਤ ਕਰਨ ਦੇ ਲਈ ਨਸ਼ਾ ਮੁਕਤ ਕਮੇਟੀ ਬਣਾਈ ਗਈ। ਇਸ ਕਮੇਟੀ ਦੇ ਵੱਲੋਂ ਜਿੱਥੇ ਸਭ ਤੋਂ ਨਸ਼ਾ ਕਰਨ ਵਾਲੇ ਨੌਜਵਾਨਾਂ ਦਾ ਨਸ਼ਾ ਛੁਡਵਾਇਆ ਗਿਆ, ਉਸ ਤੋਂ ਦੂਸਰੇ ਪਾਸੇ ਬਾਹਰਲੇ ਪਿੰਡਾਂ ਤੋਂ ਆ ਕੇ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਦੇ ਨਾਲ ਪਹਿਰਾ ਦਿੰਦਿਆਂ ਉਹਨਾਂ ਦਾ ਵੀ ਪਿੰਡਾਂ ਦੇ ਵਿੱਚ ਨਸ਼ਾ ਵੇਚਣ ਤੇ ਸਖਤ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਦੇ ਨਤੀਜੇ ਦੇ ਵਜੋਂ ਅੱਜ ਇਹ ਪਿੰਡ ਹਰ ਤਰ੍ਹਾਂ ਦੇ ਚਿੱਟੇ ਵਰਗੇ ਨਸ਼ੇ ਤੋਂ ਮੁਕਤ ਹੋਇਆ ਨਜ਼ਰ ਆ ਰਿਹਾ ਹੈ।
ਤੇ ਜਿਹੜੀ ਨਸ਼ਾ ਛਡਾਊ ਕਮੇਟੀ ਹੈ, ਅਤੀ ਧੰਨਵਾਦ ਕਰਦਾ ਕਿ ਉਹਨਾਂ ਨੇ, ਨੌਜਵਾਨਾਂ ਨੇ ਸਾਡਿਆਂ ਨੇ ਬਹੁਤ ਵੱਡੀ ਮਿਹਨਤ ਕੀਤੀ, ਲੰਮੀ ਫਟੀਕ ਕਰਕੇ ਨਸ਼ੇ ਨੂੰ ਖਤਮ ਕੀਤਾ।
ਕਿਉਂਕਿ ਨਸ਼ਾ ਵੇਚਣ ਵਾਲੇ ਚਲੋ ਪੰਜ ਸੱਤ ਬੰਦੇ ਹੁੰਦੇ ਆ ਹਰ ਪਿੰਡ ਦੇ ਵਿੱਚ, ਪਰ ਖਾਣ ਵਾਲੇ ਬਹੁਤ ਸੀ। ਜਿੱਥੇ ਨਸ਼ਾ ਵੇਚਣ ਵਾਲੇ ਹਟ ਗਏ, ਉੱਥੇ ਜਿਹੜੇ ਨਸ਼ਾ ਖਾਣ ਵਾਲੇ ਸੀ ਉਹਨਾਂ ਤੇ ਬਹੁਤ ਵੱਡਾ ਸੁਧਾਰ ਹੋਇਆ। ਤੇ ਉਹ ਸਾਰਾ ਸਿਹਰਾ ਜਿਹੜਾ ਇਸ ਕਮੇਟੀ ਨੂੰ ਜਾਂਦਾ। ਇਸ ਕਮੇਟੀ ਦਾ ਸਾਥ ਵੀ ਸਾਰੇ ਪਿੰਡ ਨੇ ਦਿੱਤਾ, ਇੱਕ ਇੱਕ ਨਾਗਰਿਕ ਨੇ, ਪਿੰਡ ਦੇ ਵਸਨੀਕ ਨੇ, ਹਰ ਇੱਕ ਨੇ ਕਮੇਟੀ ਦਾ ਸਾਥ ਦਿੱਤਾ ਤੇ ਕਮੇਟੀ ਨੇ ਵੀ ਸਾਰੇ ਨਗਰ ਨੂੰ ਮੂਹਰੇ ਲਾ ਕੇ ਰੱਖਿਆ। ਤੇ ਜਿੰਨੇ 30-35 ਮੁੰਡੇ ਆ ਕੰਮ ਕਰਨ ਵਾਲੇ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਾਰੇ ਨਗਰ ਵੱਲੋਂ, ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ। ਤੇ ਤਾਂ ਹੀ ਅੱਜ ਇਸ ਕਮੇਟੀ ਨੂੰ ਸਨਮਾਨ ਕਰਨ ਦਾ ਜਿਹੜਾ ਪ੍ਰੋਗਰਾਮ ਸੀ ਉਹ ਲਿਖਿਆ ਗਿਆ ਸੀ। ਸਾਰੀ ਕਮੇਟੀ ਨੂੰ ਸਨਮਾਨ ਕੀਤਾ ਤੇ ਸਾਰੇ ਨਗਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਤੇ ਸਾਰੀ ਕਮੇਟੀ ਦਾ ਫਿਰ ਧੰਨਵਾਦ ਕਰਦਾ ਕਿ ਸਾਰੀ ਕਮੇਟੀ ਨੇ ਜਿਹੜਾ ਇੰਨਾ ਲੰਮਾ ਆਪਦਾ ਕੰਮ ਛੱਡ ਕੇ ਇੱਕੋ ਕੰਮ ਤੇ ਹੋ ਗਏ ਕਿ ਨਸ਼ਾ ਪਿੰਡ ਚੋਂ ਖਤਮ ਕਰਨਾ, ਤੇ ਇਹਨਾਂ ਨੇ ਨਸ਼ਾ ਖਤਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਮੱਲ ਸਾਹਿਬ।